ਹਾਂ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਲੈਨੇ ਮਾਲਕ ਦਾ ਨਾਮ, ਵਾਹਿਗੁਰੂ ਵਾਹਿਗੁਰੂ ਕਰਕੇ ਚੜ੍ਹਦੇ ਆਪਾਂ ਅੱਗੇ। ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਜਾਣਾ ਫਿਰ ਤੂੰ? ਪਹਾੜਾਂ 'ਚ ਜਾਣਾ? ਲਓ ਜੀ, ਤੇ ਫੋਟੋਆਂ ਵਗੈਰਾ ਖਿਚਾਉਣ ਲਈ ਆਪਾਂ ਨਦੀ ਦੇ ਵਿੱਚ ਖੜੇ ਆ। ਹਾਂ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਤਿੰਨ ਨੰਬਰ ਪਾਰਟ ਦੇ ਵਿੱਚ। ਅੱਜ ਦੇ ਅੱਜ ਦੇ ਵਲੌਗ ਦੇ ਵਿੱਚ ਆਪਣੀ ਸਟਾਰਟਿੰਗ ਹੋਊਗੀ Gobind gat ਤੋਂ ਗੋਬਿੰਦ ਧਾਮ ਤੱਕ ਦੀ। ਜੋ ਜੋ ਰਸਤੇ ਦੇ ਵਿੱਚ ਅਪਡੇਟ ਹੋਈ ਜਾਂ ਜੋ ਜੋ ਆਪਾਂ ਤੁਹਾਡਾ ਦਿਖਾਵਾਂਗੇ, ਕੀ ਗੱਲਬਾਤ ਆ, ਕਿਹੋ ਜਿਹਾ ਰਸਤਾ, ਕਠਿਨ ਜਾਂ ਸੌਖਾ ਜਾਂ ਕੀ ਗੱਲਬਾਤ ਆ, ਸਾਰਾ ਕੁਝ ਦਿਖਾਵਾਂਗੇ। ਤੇ ਸੋ ਮਿੱਤਰੋ, ਅੱਜ ਦਾ ਪਾਰਟ ਜ਼ਰੂਰ ਦੇਖਿਓ ਤੇ ਮੁੜ ਕੇ ਆਪਾਂ ਤਿੰਨ ਨੰਬਰ ਪਾਰਟ, ਚਾਰ ਨੰਬਰ ਪਾਰਟ ਇਦਾਂ ਬਣਾਵਾਂਗੇ ਤੇ ਸਾਰੇ ਤੇ ਸਾਰੇ ਵਲੌਗ ਆਪਣੇ ਲਗਾਤਾਰ ਆਉਣਗੇ, ਕਿਉਂਕਿ ਇੱਥੇ ਅਪਲੋਡ ਥੋੜਾ ਜਿਹਾ ਲੇਟ ਹੋ ਸਕਦਾ ਵਲੌਗ, ਕਿਉਂਕਿ ਰੇਂਜ ਦੀ ਪ੍ਰੋਬਲਮ ਹੋਣ ਕਰਕੇ। ਤੇ ਚਲੋ ਮਿੱਤਰੋ, ਚੱਲਦੇ ਹਾਂ ਆਪਾਂ। ਆਪਣੀ ਗੱਡੀ ਆ ਖੜੀ, ਇੱਥੋਂ ਸਫ਼ਰ ਸ਼ੁਰੂ ਕਰਦੇ ਹਾਂ ਆਪਾਂ। ਇੱਥੋਂ ਕਰਕੇ ਸ਼ੁਰੂ, ਪਹਿਲਾਂ ਉਹਨਾਂ ਦੀਆਂ ਗੱਡੀਆਂ ਜਾਂਦੀਆਂ ਚਾਰ ਕਿਲੋਮੀਟਰ ਦੇ ਫਾਸਲੇ ਦੇ ਵਿੱਚ, ਚਾਰ ਕਿਲੋਮੀਟਰ ਗੱਡੀ ਉਹਨਾਂ ਦੀ ਆਪਣੀ ਲੈ ਕੇ ਜਾਂਦੀ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਰਸਤਾ ਸਾਰਾ ਪੈਦਲ ਤੈਅ ਕਰਨਾ ਪੈਂਦਾ ਗਾ। ਦੇਖੋ, ਰਸਤਾ ਥੋੜਾ ਜਿਹਾ ਹੈ ਤਾਂ ਕਠਿਨ, ਪਰ ਨਹੀਂ ਕੋਈ ਚੱਕਰ ਨਹੀਂਗਾ, ਦਮ ਲੈ ਲੈ ਕੇ ਬੰਦਾ ਚਲਾ ਜਾਂਦਾ ਸ਼ਾਮ ਤੱਕ ਆਰਾਮ ਨਾਲ ਗੋਬਿੰਦ ਧਾਮ ਤੱਕ। ਤੇ ਉਸ ਤੋਂ ਬਾਅਦ ਜੋ ਛੇ ਕਿਲੋਮੀਟਰ ਦੀ ਚੜ੍ਹਾਈ ਆ, ਉਹ ਵੀ ਥੋੜੀ ਜਿਹੀ ਟਫ ਹੁੰਦੀ ਆ, ਉਹ ਵੀ ਪਾਰ ਹੋ ਜਾਂਦੀ ਆ। ਉਹ ਆਪਾਂ ਨੂੰ ਇੱਕ ਦਿਨ ਦੇ ਵਿੱਚ ਡਬਲ ਤੈਅ ਕਰਨੇ ਪੈਂਦੇ, ਕਾਰਨ ਇੱਕ ਦਿਨ 'ਚ ਜਾ ਕੇ ਵਾਪਸ ਮੁੜਨਾ ਹੁੰਦਾ ਆਪਾਂ। ਉਹ ਲੈਂਦੇ ਹਾਂ ਮਾਲਕ ਦਾ ਨਾਮ, ਵਾਹਿਗੁਰੂ ਵਾਹਿਗੁਰੂ ਕਰਕੇ ਚੜ੍ਹਦੇ ਆਪਾਂ ਅੱਗੇ। ਤੇ ਬਾਕੀ ਤੁਸੀਂ ਜੁੜੇ ਰਹੋ ਨਾਲ, ਤੁਹਾਨੂੰ ਸਭ ਕੁਝ ਦਿਖਾਵਾਂਗੇ ਸੱਜਣ। ਜੋ ਆਪਾਂ ਗੱਡੀ ਪਾਰਕਿੰਗ ਕੀਤੀ ਹੋਈ ਆ, ਪਹਿਲਾਂ ਆਪਾਂ ਉਹ ਜਗ੍ਹਾ ਤੇ ਲਾਉਂਦੇ ਹੁੰਦੇ ਸੀ ਤੇ ਐਤਕੀ ਆਪਾਂ ਥੋੜੀ ਜੀ ਉਰੇ ਨੂੰ ਲਾਈ ਆ। ਇਹਨਾਂ ਦਾ ਪ੍ਰਾਈਜ਼ ਆ ਛੇ ਸੌ ਰੁਪਿਆ ਪਰ ਗੱਡੀ ਦਾ, ਤਿੰਨ ਦਿਨਾਂ ਦਾ ਪ੍ਰਾਈਜ਼ ਆ ਸੱਜਣੋ। ਤੇ ਪੈਸੇ ਤੁਹਾਨੂੰ ਇਹ ਗੱਡੀ ਲਾਉਣ ਸਾਰ ਹੀ ਲੈ ਲੈਂਦੇ ਤੁਹਾਡੇ ਤੋਂ। ਇਹ ਪਤਾ ਨਹੀਂ ਰਾਖੀ ਰੱਖਣਗੇ ਰਾਤ ਨੂੰ ਜਾਂ ਨਹੀਂ ਰੱਖਣਗੇ, ਉਹਦਾ ਕੋਈ ਪਤਾ ਨਹੀਂਗਾ, ਪਰ ਲੇਕਿਨ ਇਹ ਛੇ ਸੌ ਰੁਪਈਆ ਤੁਹਾਡੇ ਤੋਂ ਲੈਂਦੇ ਨੇ ਪਾਰਕਿੰਗ ਕਰਾਉਣ ਦਾ। ਕਿਉਂਕਿ ਜਦੋਂ ਮੈਂ ਆ ਕੇ ਦੇਖਿਆ ਤੇ ਇੱਥੇ ਤਾਂ ਕੋਈ ਬੰਦਾ ਹੈ ਨਹੀਂ ਸੀਗਾ। ਇਹਨਾਂ ਨੇ ਕਾਹਦੀ ਨਿਗਰਾਨੀ ਰੱਖਣੀ ਆ, ਆਪ ਨੂੰ ਗੱਡੀ ਦੇ ਵਿੱਚ ਪੈਣਾ ਪੈਂਦਾ ਮਿੱਤਰੋ। ਸਿਰਫ ਇੰਨਾ ਹੀ ਆ ਵੀ ਆਪਾਂ ਨੂੰ ਜਗ੍ਹਾ ਮਿਲ ਜਾਂਦੀ ਹੈ ਛੇ ਸੌ ਰੁਪਏ ਦੇ ਵਿੱਚ ਲਾਉਣ ਨੂੰ। ਤੇ ਆਹ ਜਵਾਨ ਸਾਡਾ ਜਾ ਰਿਹਾ। ਹਾਂ, ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਜਾਣਾ ਫਿਰ ਤੂੰ?
ਪਹਾੜਾਂ 'ਚ।
ਪਹਾੜਾਂ 'ਚ ਜਾਣਾ? ਕੀ ਕੀ ਲੈਣ ਜਾਣਾ ਪਹਾੜਾਂ 'ਚ ਤੂੰ?
ਚੜ੍ਹਨਾ।
ਚੜ੍ਹਨਾ? ਚੜ੍ਹ ਜਾਏਗਾ ਤੂੰ? ਨਹੀਂ ਚੜ੍ਹਦਾ ਤੂੰ?
ਚੜ੍ਹ ਜੂ।
ਚੜ੍ਹ ਜਾਊਗਾ, ਠੀਕ ਆ। ਲੈ ਵੀ ਇਹ ਜਵਾਨਾਂ ਦਾ ਚੜ੍ਹਨਾ ਮੈਂ। ਚਲੋ ਸੱਜਣੋ, ਪੈਦਲ ਚੜ੍ਹਾਈ ਕਰਕੇ ਆਪਾਂ ਪਹਾੜ ਦੇ ਪਿਛਲੇ ਪਾਸੇ ਜਾਣਾਗਾ ਆਪਾਂ। ਤੇ ਆਹ ਦੇਖੋ ਮਨਮੋਹਕ ਦ੍ਰਿਸ਼।
ਦੇਖੋ ਨਜ਼ਾਰੇ ਇਹਨਾਂ ਪਹਾੜਾਂ ਦੇ। ਚਲੋ ਇੱਥੋਂ ਪਾਰਕਿੰਗ ਤੋਂ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਈਡ, ਜਿੱਥੇ ਆਪਾਂ ਰਾਤ ਹਾਲ ਲਿਆ ਸੀਗਾ ਸੱਜਣੋ। ਤੇ ਉਹ ਸਾਹਮਣੇ ਪੁਲ ਆ ਗਿਆ ਜਿੱਥੋਂ ਆਪਾਂ ਨੂੰ ਗੱਡੀ ਲੈ ਕੇ ਜਾਊਗੀ ਚਾਰ ਕਿਲੋਮੀਟਰ। ਲਓ ਜੀ, ਜੋ ਇਹ ਸਾਰੇ ਵੀਰ ਜਾ ਰਹੇ ਨੇ ਆਪਣੇ ਘਰਾਂ ਨੂੰ ਵਾਪਸ, ਕਿਉਂਕਿ ਜੋ ਦਰਸ਼ਨ ਕਰਕੇ ਆ ਚੁੱਕੇ ਨੇ। ਇੱਧਰ ਜਿਹੜੀ ਨਦੀ ਆ, ਬਹੁਤ ਜ਼ਿਆਦਾ ਠੰਡਾ ਪਾਣੀ ਹੈ ਇਹਦਾ ਮਿੱਤਰੋ, ਇਹਦਾ ਵੀ ਬਹੁਤ ਜ਼ਿਆਦਾ ਪਾਣੀ ਠੰਡਾ ਹੈਗਾ। ਬਾਕੀ ਗੁਰਦੁਆਰਾ ਸਾਹਿਬ ਦੇ ਗੋਬਿੰਦ ਘਾਟ ਦੇ ਨਾਲ ਡਿਸਪੈਂਸਰੀ ਆ, ਇੱਧਰਲੀ ਸਾਈਡ ਹਸਪੀਟਲ ਆ। ਜੇ ਕਿਸੇ ਭਰਾ ਨੂੰ ਮੈਡੀਸਨ ਦੀ ਜ਼ਰੂਰਤ ਹੋਵੇ ਤਾਂ ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ ਇੱਥੇ, ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ।
ये जो पाँच किलोमीटर है ना,
ਕਿਉਂਕਿ ਭੀੜ ਬਹੁਤ ਜ਼ਿਆਦਾ ਆ ਗਈ, ਸੰਗਤ ਬਹੁਤ ਜ਼ਿਆਦਾ ਆ ਰਹੀ ਆ। ਨਾਲ ਤੁਸੀਂ ਦੇਖ ਸਕਦੇ ਹੋ।
इधर आ गए हो।
ਕਿਉਂਕਿ ਰਾਤ ਨੂੰ ਇੱਥੇ ਕਮਰਾ, ਹਾਲ ਵਗੈਰਾ ਵੀ ਮਿਲਣਾ ਮੁਸ਼ਕਲ ਆ ਮਿੱਤਰੋ। ਲਓ ਸੱਜਣੋ, ਚਾਹ ਪਾਣੀ ਦਾ ਆਪਣਾ ਲੰਗਰ ਛਕ ਲਿਆ ਆਪਾਂ, ਤੇ ਬਾਕੀ ਜਿਹੜੇ ਨੇ ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਵੀ ਛਕ ਸਕਦਾ ਗਾ, ਜਿਹਨੂੰ ਨਹੀਂ ਭੁੱਖ ਉਹ ਚਾਹ ਵੀ ਪੀ ਸਕਦਾ ਕੱਚੇ। ਇੱਧਰ ਕਈ ਆਪਣੇ ਯਾਤਰੀ ਲੰਗਰ ਹਾਲ 'ਚ ਵੀ ਸੁੱਤੇ ਨੇ ਤੇ ਬਾਬਾ ਇਹਨਾਂ ਨੂੰ ਲੜ ਰਿਹਾ, ਕਹਿੰਦਾ ਛੇ ਵੱਜ ਗਏ ਆ ਤਾਂ ਤੁਸੀਂ ਉੱਠੋ ਹੁਣ, ਲੋਕਾਂ ਨੇ ਚਾਹ ਪਾਣੀ ਵੀ ਛਕਣਾ ਵੇ। ਇਹ ਮਾੜਾ ਕੰਮ ਆ। ਦੇਖੋ ਤੁਹਾਨੂੰ ਜਗ੍ਹਾ ਮਿਲਦੀ ਹੈ ਤਾਂ ਤੁਸੀਂ ਟਾਈਮ ਨਾਲ ਉੱਠੋ ਤੇ ਦੂਸਰਿਆਂ ਨੇ ਵੀ ਆਣਾਗਾ, ਚਾਹ ਪਾਣੀ ਵੀ ਛਕਣਾ। ਲੰਗਰ ਹਾਲ ਦੇ ਵਿੱਚ ਸੌਣ ਦੀ ਜਗ੍ਹਾ ਥੋੜਾ ਹੁੰਦੀ ਆ। ਤੇ ਚਲੋ ਬਾਕੀ ਚੱਲਦੇ ਹਾਂ ਆਪਾਂ, ਚਾਹ ਪਾਣੀ ਆਪਾਂ ਲਿਆ ਛਕ, ਡੰਡੇ ਵਗੈਰਾ ਲੈ ਚੱਕ ਆਪਣੇ, ਤੇ ਹੁਣ ਚਾਲੇ ਪਾਉਂਦੇ ਆਪਾਂ ਮਿੱਤਰੋ। ਆਹ ਸਾਰੀ ਸੰਗਤ ਜਾ ਰਹੀ ਹੈ। ਲੰਗਰ ਹਾਲ ਚੋਂ ਆਪਾਂ ਆ ਗਏ ਸੀ ਬਾਹਰ, ਤੇ ਚਲੋ ਚੱਲਦੇ ਆਪਾਂ ਹੁਣ ਅਗਲੇ ਪੰਜ ਕਿਲੋਮੀਟਰ ਦੇ ਸਫ਼ਰ ਵੱਲ, ਜੋ ਕਿ ਗੱਡੀ ਦੇ ਉੱਪਰ ਤੈਅ ਕਰਨਾ ਆਪਾਂ। ਚੜ੍ਹਦੇ ਹਾਂ ਪੌੜੀਆਂ ਆਪਾਂ, ਪੌੜੀਆਂ ਚੜ੍ਹ ਕੇ ਤੇ ਚੱਲਦੇ ਹਾਂ ਆਪਾਂ ਉਹ ਜਗ੍ਹਾ ਤੇ ਜਿੱਥੇ ਗੱਡੀ ਖੜੀ ਆ, ਤੇ ਫਿਰ ਆਪਾਂ ਆਹ ਵਾਲਾ ਪੁਲ ਪਾਰ ਕਰਾਂਗੇ। ਚਲੋ ਚੱਲਦੇ ਹਾਂ ਆਪਾਂ ਗੱਡੀ 'ਚ। ਇਹ ਆਂਦੇ ਤੁਹਾਨੂੰ ਨਹੀਂ ਪਾਉਣਾ ਤੇ ਕੰਗ ਪੰਜ ਜਣੇ ਆ। ਕਿੱਧਰ?
आप दो इसमें बैठो भाई जी, आप दो वाले यहाँ बैठो इसमें। ना ना, आप हो कितने?
पांच।
पांच कहाँ यार, इसमें आठ हो रखे मेरे पास।
आ जाएंगे पांच।
हाँ? आ जाएंगे।
हाँ हाँ चलो बैठते हैं सज्जन।
चलो बैठ।
उधर दस रुपया मांगेगा एक्स्ट्रा, बीस रुपये।
ਡੰਡੇ ਚੁੱਕ ਲਾ। ਇੱਕ ਮਿੰਟ ਰੁਕ ਜਾ, ਆ ਬੈਠ ਲੈਂਦੇ, ਬੁੜੀਆਂ ਨੇ ਬੈਠਣਾ ਲੇਡੀਜ਼। ਜੋ ਸੰਗਤ ਸਾਰੀ Hemkund sahib ਜਾ ਰਹੀ ਹੈ।
छह फुट का तो हो गया, दिमाग तो है नहीं तेरा। अरे कितने और और एक आदमी टहल भाई। तेरे भी अकल नहीं दिमाग में।
ਚਲੋ ਚੱਲੇ ਪਾਲੇ ਗੱਡੀ ਨੇ ਆਪਣੀ ਨੇ।
यही हाल होगा पुणे में भी। और उस जगह राज होता तो
कितने किलोमीटर आगे छोड़ोगे भाई?
क्या बोला मैं कहाँ लगा था थर्ड पे।
ਚਲੋ ਗੱਡੀ ਆਪਣੀ ਤੁਰ ਪਈ ਹੈ ਸੱਜਣੋ। कहाँ जा रहे हो? Hemkund sahib. हम्म ठीक है। ये भाई भी Hemkund sahib जा रहा ਤੇ ਪੁਲ ਪਾਰ ਕਰਨ ਜਾ ਰਹੇ। ਦੇਖ ਲਓ ਗੱਡੀ ਆਪਣੀ ਉਹ ਜਗ੍ਹਾ ਤੇ ਲੱਗ ਗਈ ਜੋ ਆਪਾਂ ਨੂੰ ਪੰਜ ਕਿਲੋਮੀਟਰ ਅੱਗੇ ਛੱਡੂਗੀ ਮਿੱਤਰੋ। ਲਓ ਸੱਜਣੋ, ਜੋ ਆਪਣਾ ਗੱਡੀ ਨੇ ਪੰਜ ਕਿਲੋਮੀਟਰ ਛੱਡਤਾ ਤੇ ਇਸ ਤੋਂ ਬਾਅਦ ਆਪਣਾ ਪੈਦਲ ਰਸਤਾ ਚਾਲੂ ਆ। ਇਹ ਲੋਕ ਕੀਤੀਆਂ ਹੁੰਦੀਆਂ ਨਾ ਬਾਰੀਆਂ ਇਹਨਾਂ ਦੀਆਂ, ਖੋਲ੍ਹਣਾ ਜਾਣ।
है है डेढ़ तो खुले मेरे पे।
ਲੋਕ ਕਰਤਾ। ਸੰਗਤ ਸਾਡੇ ਉਤਰ ਰਹੀ ਆ। ਲਓ ਜੀ, ਲੈ ਵੀ ਹਰਮਨ ਸਿੰਘ ਸੌਂ ਕੇ ਆਇਆ ਪੰਜ ਕਿਲੋਮੀਟਰ। ਚੜਾਈ ਆਪਾਂ ਸਟਾਰਟ ਕਰਤੀ ਸੱਜਣੋ, ਆ ਤੁਸੀਂ ਦੇਖ ਸਕਦੇ ਹੋ। ਤਿਲਕ ਕੇ ਨਾ ਡਿੱਗ ਪਏ, ਇੱਧਰ ਇੱਧਰ ਹੋ ਜਾ, ਇੱਧਰ ਕੰਨੀ ਤੇ ਆਵੇ। ਜਵਾਨ ਇੱਧਰ ਚੜ ਰਿਹਾ, ਇੱਧਰ ਹੋ ਜਾ। ਸੰਗਤ ਆ ਰਹੀ ਹੈ ਵੇਖੋ ਚੜ ਕੇ ਪੈਦਲ।
ਘੋੜੇ ਵਗੈਰਾ ਚੜ੍ਹ ਰਹੇ ਆ, ਕਿਉਂਕਿ ਚੜਾਈ ਥੋੜੀ ਜਿਹੀ ਟਫ ਹੋਣ ਕਰਕੇ ਆਪਣਾ ਵੀ ਸਾਹ ਫੁੱਲ ਗਿਆ ਸੀਗਾ ਤੇ ਮੈਂ ਕਿਹਾ ਚਲੋ ਆਰਾਮ ਕਰ ਲਈਏ। ਆ ਨਿੱਕੇ ਨਿੱਕੇ ਬੱਚੇ ਵਗੈਰਾ ਸਾਰੇ। ਆਈ ਸਤਿ ਸ਼੍ਰੀ ਅਕਾਲ,
ਠੀਕ ਠਾਕ ਹਾਂਜੀ ਹਾਂਜੀ।
ਜਾ ਰਹੇ ਹੋ? ਠੀਕ ਹੈ, ਠੀਕ ਹੈ ਜੀ। ਇੱਧਰ ਦੇਖੋ ਨਿੱਕੇ ਨਿੱਕੇ ਬੱਚੇ, ਬਜ਼ੁਰਗ ਸਾਰੇ ਜਾ ਰਹੇ ਨੇ। ਆਵੇ ਚਲੋ ਚੱਲਦੇ ਹਾਂ ਆਪਾਂ, ਹੌਲੀ ਹੌਲੀ ਤੁਰਦੇ ਹਾਂ ਅੱਗੇ। ਸਾਹ ਇੱਥੇ ਸੱਜਣੋਂ ਪੂਰੇ ਫੁੱਲ ਰਹੇ ਨੇ ਤੇ ਕਿਉਂਕਿ ਮੈਨੂੰ ਲੱਗਦਾ ਰਸਤਾ ਨਵਾਂ ਬਣਾਇਆ ਲੱਗਦਾ ਅੱਗੇ ਨਾਲੋਂ ਪੱਟ ਕੇ, ਤੇ ਹੈਲੀਕਾਪਟਰ ਵੀ ਆਪਣੇ ਆ ਰਹੇ ਨੇ, ਆ ਤੁਸੀਂ ਦੇਖ ਸਕਦੇ ਹੋ। ਚਲੋ ਸੱਜਣੋ, ਬਾਕੀ ਇੱਥੇ ਜੋ ਤੁਰਨਾ ਹੁੰਦਾਗਾ ਹੌਲੀ ਹੌਲੀ ਤੁਰਨਾ ਚਾਹੀਦਾ। ਜੇ ਜ਼ਿਆਦਾ ਤੁਸੀਂ ਕਾਹਲੀ ਕਰੋਗੇ ਤਾਂ ਥੋੜੀ ਦਿੱਕਤ ਆਏਗੀ ਆਉਣ ਜਾਣ 'ਚ। ਚਲੋ ਚੱਲਦੇ ਹਾਂ ਇਸ ਤੋਂ ਬਾਅਦ ਆਪਾਂ।
ਜਿੱਥੇ ਪਾਣੀ ਦੇਖੇ ਨਾ ਠੰਡਾ ਹੋਏਗਾ, ਜੇ ਵਾਟਰ ਕੂਲਰ ਹੋਏਗਾ, ਪਤਾ ਚੱਲੇਗਾ ਉਹ ਕਰਦੇ ਹੋਏ ਵੀ ਉਹ ਲੰਗਰ ਛਕਦੇ ਹੋਏ। ਜੇ ਨਹੀਂ ਹੋਇਆ ਤਾਂ ਰਾਤ ਨੂੰ ਵਾਹਿਗੁਰੂ ਵਾਹਿਗੁਰੂ।
ਲਓ ਸੱਜਣੋ, ਜੋ ਆਪਣਾ ਇੱਥੋਂ ਤੱਕ ਅੱਧਾ ਰਸਤਾ ਕੰਪਲੀਟ ਹੋ ਚੁੱਕਿਆ ਹੈਗਾ। ਇਹਦੇ ਵਿੱਚ ਦੋ ਰਸਤੇ ਜਾਂਦੇ ਨੇ, ਇੱਕ ਤੋਂ ਨਵਾਂ ਪੁਲ ਬਣਿਆ ਵਾ ਉਹ ਰਸਤਾ ਜਾਂਦਾ, ਇੱਕ ਥੱਲੇ ਦੀ ਜਾਂਦਾ ਹੈਗਾ। ਦੇਖੋ ਇਹ ਤੁਸੀਂ ਡਿਸਾਈਡ ਕਰਨਾਗਾ। ਇਹ ਹੈਗਾ ਪਹਿਲਾਂ ਵਾਲਾ ਰਸਤਾ, ਇਹ ਹੈਗਾ ਜਿਹੜਾ ਨਵਾਂ ਬਣਿਆ ਰਸਤਾ, ਤੇ ਇਹਦੇ ਵਿੱਚ ਆਪਾਂ ਪੁਲ ਪਾਰ ਕਰਕੇ ਜਾਵਾਂਗੇ ਤੇ ਇਹ ਨਦੀ ਦੇ ਕਿਨਾਰੇ ਜਾਂਦਾ ਰਸਤਾ ਸੱਜਣੋ। ਚਲੋ ਚੱਲਦੇ ਆਂ, ਦੇਖਦੇ ਆਪਾਂ ਕਿਹੜੇ ਰਸਤੇ ਜਾਂਦੇ ਆ। ਤੇ ਜ਼ਿਆਦਾਤਰ ਸ਼ਾਰਟਕਟ ਇਹੀ ਵਧੀਆ ਰਹਿੰਦਾ ਰਸਤਾ ਮੰਨਦੇ ਆ, ਕਿਉਂਕਿ ਇਹ ਥੋੜਾ ਜਿਹਾ ਚੜ੍ਹਾਈ ਵਾਲਾ ਰਸਤਾ ਗਾ, ਤਾਂ ਜੋ ਇੱਧਰ ਫਿਰ ਤੁਹਾਨੂੰ ਅੱਗੇ ਜਾ ਕੇ ਚੜ੍ਹਨਾ ਪੈਣਾਗਾ। ਚਲੋ ਚੱਲਦੇ ਹਾਂ ਆਪਾਂ। ਆਹੋ ਜਿਹਾ ਮਾਹੌਲ ਦੇਖ, ਇੱਥੇ ਦੁਕਾਨਾਂ ਵਗੈਰਾ ਮਿਲ ਜਾਣਗੀਆਂ ਤੁਹਾਨੂੰ ਰੋਟੀ ਪਾਣੀ ਖਾਣ ਦੀਆਂ। ਜੋ ਘੋੜੇ ਵਾਲੇ ਵੀ ਇਹ ਰਸਤੇ ਹੀ ਜ਼ਿਆਦਾ ਆਉਣਾ ਪਸੰਦ ਕਰਦੇ ਆ, ਕਿਉਂਕਿ ਇਹਨਾਂ ਦਾ ਜੋ ਰੁਕਣ ਦਾ ਪੁਆਇੰਟ ਆ, ਕਹਿ ਦਈਏ ਬੱਸ ਅੱਡਾ ਇਹਨਾਂ ਦਾ ਉਹੀ ਹੈਗਾ। ਇੱਥੇ ਰਸਤੇ 'ਚ ਵੀ ਵਿਚਕਾਰ ਆ ਜਿਹੜਾ ਅੱਧ ਦਾ ਪੁਆਇੰਟ ਆ ਜਿਹੜਾ ਇਹ। ਬੱਸ ਸਟਾਪਰ ਇਹਨਾਂ ਦਾ ਇਹੀ ਹੈਗਾ ਮੇਨ, ਜਿਹੜਾ ਨਦੀ ਦਾ ਪੁਲ ਆਉਂਦਾ ਹੈਗਾ। ਕਿਉਂਕਿ ਜਦੋਂ ਪਹਿਲਾਂ ਹੜ੍ਹ ਆਏ ਸੀਗੇ ਤੇ ਜਿਹੜਾ ਉਹ ਪੁਲ ਸਾਹਮਣੇ ਦਿਸ ਰਿਹਾ ਹੈਗਾ, ਨੇੜੇ ਜਾ ਕੇ ਦਿਖਾਵਾਂਗੇ, ਇਹੀ ਟੁੱਟ ਗਿਆ ਸੀਗਾ ਸੱਜਣੋ।
ਹੌਲੀ ਚੱਲੀ। ਲਓ ਜੀ, ਡਰਾਉਂਦਾ ਨਾ ਪਾਣੀ। ਤੇ ਫੋਟੋਆਂ ਵਗੈਰਾ ਖਿਚਾਉਣ ਲਈ ਆਪਾਂ ਨਦੀ ਦੇ ਵਿੱਚ ਖੜੇ ਆ। ਆਹ ਤੁਸੀਂ ਦੇਖ ਰਹੇ ਹੋ ਬਰਫਾਂ ਦਾ ਪਾਣੀ। ਲੰਘ ਜਾ ਦਵਾ ਦਵਾ। ਲਓ ਜੀ, ਪੁਲ ਗਏ ਟੱਪ ਆਪਾਂ, ਕਿਉਂਕਿ ਸੈਂਟਰ ਦੇ ਵਿੱਚ ਬਣਿਆ ਵਾ ਪੁਲ।
ਜਿਨ ਸਤਿਗੁਰ ਪਿਆਰਾ ਸੇਵਿਆ, ਜਿਨ ਸਤ।